ਆ ਜਾ। ਕਰਤਾ ਤੂੰ ਤਾਂ ਉਹੀ ਕੰਮ ਜਿਹੜਾ ਨਹੀਂ ਕਰਨਾ ਸੀਗਾ। ਚੱਲ।
ਨਾ ਮੈਂ ਕੀ ਕਰਤਾ ਹੁਣ ਮੰਮੀ?
ਚੱਲ ਕੁਛ ਨਹੀਂ ਹੁੰਦਾਗਾ, ਆਪਾਂ ਕੰਮ ਕਿਤੇ ਹੋਰ ਲੱਭ ਲਾਂਗੇ, ਆਪਾਂ ਜਾਂਦੇ ਨਹੀਂ ਉਹਨਾਂ ਦੇ। ਮੈਂ ਨਾ ਪਸ਼ੂਆਂ ਨੂੰ ਪਾਣੀ ਜਿਹਾ ਪਿਆ ਦਾਂ ਇਹਨਾਂ ਦੇ ਨੂੰ, ਹਨਾ, ਵਿਚਾਰੇ ਪਿਆਸੇ ਮਰੇ ਜਾਂਦੇ ਹੁਣ। ਤੂੰ ਜਾ ਬਹਿ ਜਾ, ਫਿਰ ਦੇਖਦੇ ਹਾਂ ਕਿਤੇ ਹੋਰ ਪਾਸੇ ਕੰਮ ਲੱਭਦੀ ਆ ਮੈਂ ਤਾਂ।
ਹੋਰ ਕੀ ਪਤਾ ਮਿਲੂਗਾ ਕਿ ਨਹੀਂ।
ਹੈਂ, ਪਸ਼ੂ ਕਿੱਧਰ ਗਏ? ਨਾ ਅੰਦਰ ਆ ਪਸ਼ੂ। ਹਾਏ ਬੂ ਮੈਂ ਮਰ ਜਾ, ਪਸ਼ੂ ਤਾਂ ਹੈ ਹੀ ਨਹੀਂ ਇੱਥੇ। ਨਹੀਂ ਪ੍ਰੀਤ, ਹਾਏ ਪਸ਼ੂ ਕੌਣ ਲੈ ਗਿਆ? ਪ੍ਰੀਤ, ਆ ਪਸ਼ੂ ਕੌਣ ਲੈ ਗਿਆ ਖੋਲ ਕੇ ਇਹਨਾਂ ਦੇ?
ਕਿੱਧਰ ਗਏ?
ਪਤਾ ਹੀ ਨਹੀਂ ਕਿੱਧਰ ਗਏ। ਹਾਏ ਮੈਂ ਮਰ ਜਾ। ਜਾ ਤੇਰੇ ਆਂਟੀ ਨੂੰ ਕਹਿ ਕੇ ਆ ਜਾ ਭੱਜ ਕੇ।
ਮੈਂ ਕਹਿ ਕੇ ਆਉਂਦੀ ਆਂਟੀ ਨੂੰ।
ਕਿੱਧਰ ਗਏ ਪਸ਼ੂ? ਹਾਏ ਰੱਬਾ, ਕੌਣ ਖੋਲ ਕੇ ਲੈ ਗਿਆ ਪਸ਼ੂ? ਬੇੜਾ ਬਹਿ ਜਾ ਜਿਨ੍ਹਾਂ ਦੇ ਪਸ਼ੂ ਖੋਲ ਕੇ ਲੈ ਗਏ ਜਿਹੜੇ। ਬਾਕੀ ਐਂ ਪਤਾ ਨੀ ਇਹਨਾਂ ਨੂੰ ਕਿਤੇ ਖੋਲ ਕੇ ਬੰਨਤੇ ਨੇ ਹੋਰ, ਪਰ ਹੋਰ ਕਿੱਥੇ ਬੰਨਣਗੇ? ਪਸ਼ੂ ਤਾਂ ਇੱਥੇ ਬੰਨਦੇ ਹੁੰਦੇ ਆ। ਹਾਏ ਮੈਂ ਮਰ ਜਾ, ਮੈਂ ਤਾਂ ਬਾਹਰ ਜੜ ਕੇ ਗਈ ਸੀਗੀ, ਪਿੱਛੋਂ ਕੌਣ ਖੋਲ ਕੇ ਲੈ ਗਿਆ? ਹਾਏ।
ਹਾਏ ਬੂ, ਹਾਏ ਬੂ, ਸਾਡੇ ਪਸ਼ੂ, ਹਾਏ ਕਿੱਥੇ ਆ ਪਸ਼ੂ ਸਾਡੇ? ਸਾਡੇ ਪਸ਼ੂ ਦੱਸ ਕਿੱਥੇ ਆ?
ਮੈਨੂੰ ਤਾਂ ਆਪ ਨਹੀਂ ਪਤਾ ਭੈਣੇ, ਮੈਂ ਤਾਂ ਆਪ ਹੁਣੀ ਆਈ ਆ ਕੰਮ ਤੋਂ। ਮੈਂ ਤਾਂ ਸਗੋਂ ਸੁਨੇਹਾ ਲਾਇਆ ਤੁਹਾਨੂੰ, ਪਤਾ ਨਹੀਂ ਕੌਣ ਖੋਲ ਕੇ ਲੈ ਗਿਆ।
ਪਸ਼ੂ ਤੂੰ ਖੁਲ੍ਹਾਏ ਆ, ਹੋਰ ਕੌਣ ਖੋਲ ਕੇ ਲੈ ਗਿਆ? ਸਾਡੇ ਪਸ਼ੂ ਦੱਸ ਦੇ ਸਿੱਧੀ ਹੋ ਮੱਤ ਨਾ, ਕਿੱਥੇ ਆ?
ਮੇਰੀ ਗੱਲ ਸੁਣ ਭੈਣੇ, ਸੱਚੀ ਮੈਨੂੰ ਨਹੀਂ ਪਤਾ ਪਸ਼ੂ ਕਿੱਥੇ ਆ। ਸਗੋਂ ਮੈਂ ਤਾਂ ਤੁਹਾਨੂੰ ਆਪ ਸੱਦ ਕੇ ਲਿਆਈ ਆ ਵੀਰੇ, ਮੈਨੂੰ ਕੀ ਪਤਾ ਪਸ਼ੂ ਕਿੱਥੇ ਆ?
ਹੋਰ ਕਿਹਨੂੰ ਪਤਾ ਹੋਣਾ? ਜਦੋਂ ਤੁਸੀਂ ਇੱਥੇ ਬੈਠੇ ਹੋ, ਤੁਹਾਨੂੰ ਪਤਾ ਹੋਊ ਪਸ਼ੂ ਦਾ। ਸਾਡੇ ਪਸ਼ੂ ਦੱਸੋ ਕਿੱਥੇ ਆ?
ਬਾਈ, ਅਸੀਂ ਤਾਂ ਆਪ ਕੰਮ ਤੋਂ ਆਏ ਆ।
ਕੰਮ ਤੋਂ ਕਿਹੜੇ ਤੋਂ ਆਏ ਹੋ? ਤੁਸੀਂ ਵੇਚੇ ਸਾਡੇ ਪਸ਼ੂ।
ਹਾਏ ਸਾਨੂੰ ਕੀ ਲੋੜ ਆ ਪਸ਼ੂ ਵੇਚਣ ਦੀ ਬਾਈ?
ਆਹ ਦੇਖ ਲੈ ਮਾਂ, ਭਾਲ ਇਹਨਾਂ ਨੂੰ।
ਇਹਨਾਂ ਨੇ ਵੇਚਤੇ, ਵੇਚੇ ਜਮਾ ਤੁਸੀਂ।
ਹਾਏ ਅਸੀਂ ਕਿਹਨੂੰ ਵੇਚਣੇ ਭੈਣੇ? ਇੰਨੀਆਂ ਚੋਰੀਆਂ ਹੋਈ ਜਾਂਦੀਆਂ, ਕੀ ਪਤਾ ਕਿਸੇ ਨੇ ਚੋਰੀ ਕਰ ਲੈਣ। ਸੋ ਮੈਂ ਤਾਂ ਕਮਰੇ ਨੂੰ ਲੋਕ ਲਾ ਕੇ ਗਈ ਸੀ, ਨਾਲੇ ਬਾਹਰ ਨੂੰ ਵੀ ਲੋਕ ਲਾ ਕੇ ਗਈ ਸੀ, ਮੈਨੂੰ ਨਹੀਂ ਪਤਾ ਸੱਚੀ।
ਨਹੀਂ ਫਿਰ ਜੇ ਸਾਡੇ ਪਸ਼ੂ ਚੋਰੀ ਹੋਏ ਆ, ਫਿਰ ਤੇਰਾ ਕੋਈ ਨਹੀਂ ਕੁਛ ਚੱਕਿਆ ਗਿਆ? ਤੇਰਾ ਸਮਾਨ, ਤੇਰਾ ਸਮਾਨ ਤਾਂ ਉਵੇਂ ਜੁੱਕਰ ਪਿਆ।
ਮੈਂ ਤਾਂ ਦੇਖਿਆ ਹੀ ਨਹੀਂ, ਮੈਂ ਤਾਂ ਦੇਖ।
ਕਰ ਲਾ ਯਕੀਨ ਮਾਂ ਇਹਨਾਂ ਤੇ, ਕਰ ਲਾ ਯਕੀਨ, ਦੇਖ ਲਾ।
ਸਾਡੇ ਕੋਲ ਕੀ ਆ ਭੈਣੇ ਚੱਕਣ ਨੂੰ?
ਆਂਟੀ ਕੀ ਆ?
ਸਾਡੇ ਕੋਲ ਕੀ ਆ ਚੱਕਣ ਨੂੰ? ਆ ਚਾਰ ਬਿਸਤਰੇ ਕੱਪੜੇ ਆ, ਕੀ ਚੱਕ ਕੇ ਲੈ ਕੇ ਜਾਣਗੇ ਸਾਡਾ ਉਹ?
ਲੈ 5 ਲੱਖ ਦੇ ਪਸ਼ੂ ਸੀਗੇ।
ਨਹੀਂ ਕੌਲੀਆਂ ਬਾਟੀਆਂ ਵੀ ਨਹੀਂ ਛੱਡਦੇ ਹੁੰਦੇ ਜਿਹੜੇ ਚੋਰੀ ਕਰਨ ਆਉਣ।
ਆਂਟੀ ਸੱਚੀ ਅਸੀਂ ਕੁਝ ਨਹੀਂ ਕੀਤਾ, ਸਾਡੇ ਤੇ ਕਾਹਤੇ ਇਲਜ਼ਾਮ ਲਾਈ ਜਾਂਦੇ ਹੋ ਤੁਸੀਂ?
ਲਾਵਾਂ ਨਾਲ ਜਾਮ, ਜਦੋਂ ਇੱਥੇ ਤੁਸੀਂ ਰਹਿੰਦੇ ਹੋ, ਤੁਸੀਂ ਪਸ਼ੂ ਚੋਰੀ ਕਰਾਏ ਆ ਸਾਡੇ ਤੇ ਰਲੀਆਂ ਮਿਲੀਆਂ ਵਿੱਚ ਮੁੰਡੇ ਆਏ ਨਹੀਂ ਇਹ ਮੰਨਦੀਆਂ। ਤੇ ਜਾ ਥਾਣੇ ਵਾਲਿਆਂ ਨੂੰ ਕਰ ਫੋਨ ਹੁਣੇ।
ਹੁਣੀ ਕਰਦਾ ਮੈਂ ਪੁਲਿਸ ਨੂੰ ਫੋਨ।
ਹਾਂ ਫੇਰ ਉਹ ਕਰਨ।
ਨਹੀਂ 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 ਭੈਣੇ, ਨਾ ਨਾ ਵੀਰੇ, ਥਾਣੇ ਵਾਲ ਨੂੰ ਫੋਨ ਕਰ।
ਬਸ ਇੱਥੇ ਬੈਠ, ਬੈਠ ਇੱਥੇ, ਇੱਥੇ ਹਿੱਲੀ ਤੇ ਹਿਸਾਬ ਲਾ ਲਾ, ਬੈਠ ਇੱਥੇ।
ਹੈਲੋ,
ਸਾਡੀ ਗਲਤੀ।
ਹਾਂ ਬਾਈ,
ਸੱਦ ਸੱਦ ਉਹਨਾਂ ਨੂੰ ਸੱਦ ਇਹਨਾਂ ਨੂੰ। ਆਏ ਵੀ ਆਏ, ਮੈਂ ਆਏ ਨਹੀਂ ਭੱਜਣ ਦਿੰਦੀ ਤੁਹਾਨੂੰ ਜਿਵੇਂ ਤੁਸੀਂ ਭੱਜਣਾ ਚਾਹੁੰਦੇ ਹੋ।
ਆਂਟੀ ਅਸੀਂ ਕਿਤੇ ਨਹੀਂ ਜਾਂਦੇ, ਅਸੀਂ ਇੱਥੇ ਹੀ ਆ।
ਹਾਂ ਜੱਗੇ ਦਾ ਮੁੰਡਾ ਬੋਲਦਾ ਬਾਈ।
ਇੱਥੇ ਹੀ ਆ, ਨਾਲੇ ਹੋਰ ਐ।
ਹਾਂ ਬਾਈ, ਸਾਡੇ ਇੱਧਰ ਬਾੜੇ 'ਚ ਪਸ਼ੂ ਸੀ ਬਈ, ਚੋਰੀ ਹੋ ਗਏ। ਇਹਨਾਂ ਨੇ ਚੋਰੀ ਕਰਿਆ ਬਈ, ਸਾਡੇ ਘਰੇ ਬੈਠੇ ਆ। ਹੁਣੇ ਆ ਜਾਓ ਬਈ ਤੁਸੀਂ। ਹਾਂ ਹਾਂ, ਆ ਜਾਓ। ਆ ਲੈ ਮਾਂ, ਆਉਂਦੇ ਆ ਹੁਣੇ।
ਹਾਏ ਸੱਚੀ ਬਾਈ, ਬਾਈ ਬਾਈ ਅਸੀਂ ਸਾਡਾ
ਲੇਡੀ ਪੁਲਿਸ ਸੱਦਣੀ ਸੀ, ਇਹਨਾਂ ਨੂੰ ਤਾਂ ਚੁਕਾਉਂਦੇ ਇਹਨੂੰ ਤਾਂ।
ਲੇਡੀ ਤਾਂ
ਭੈਣੇ, ਭੈਣੇ ਸੱਚੀ
ਆਂਟੀ,
ਨਾਲ ਹੀ ਲੈ ਕੇ ਆਉਣਗੇ ਉਹ।
ਅਸੀਂ ਨਹੀਂ ਚੋਰੀ ਕੀਤੀ, ਸਾਡੀ ਗੱਲ ਮੰਨੋ। ਹੈ ਤੁਸੀਂ ਪੁਲਿਸ ਨੂੰ ਨਾ ਬੁਲਾਓ, ਅਸੀਂ ਤਾਂ ਮਾਵਾਂ ਧੀਆਂ ਟਾਈਮ ਪਾਸ ਕਰਦੀਆਂ ਨੇ, ਮੈਂ ਤਾਂ ਧੀ ਪਾਲਣੀ, ਮੈਨੂੰ ਕੀ ਲੋੜ ਆਈ ਪਸ਼ੂ।
ਜਦੋਂ ਤੁਸੀਂ ਬੈਠੇ ਹੋ, ਅਸੀਂ ਕਿਵੇਂ ਯਕੀਨ ਕਰ ਲਈਏ ਤੁਹਾਡੇ ਤੇ ਵੀ ਤੁਸੀਂ ਚੋਰੀ ਕਰਾਏ? ਮੁੜ ਪਹਿਲਾਂ ਚੋਰੀ ਕਰਾ ਕੇ ਮੁੜ ਕੇ ਆ ਵੀ ਸੱਦਣ ਵਾਗੇ ਲੈ।
ਮੈਂ ਤਾਂ ਭੈਣੇ ਪਸ਼ੂ
ਬਾਈ ਅਸੀਂ ਕਿਉਂ ਕਰਾਵਾਂਗੇ ਆਏ?
ਤੁਸੀਂ ਮੈਂ ਦੱਸਾਂ ਕਿਵੇਂ ਕਰਾਉਂਗਾ ਇਹਨਾਂ ਨੂੰ?
ਹਾਂ,
ਆਏ ਹੋਊਗਾ ਵੀ ਹੁਣ ਤਿੱਕਰ ਤਾਂ ਇੱਥੇ ਕਿਰਾਏ ਤੇ ਜਬਕੀ ਗਈਆਂ ਆ, ਪਰ ਹੋਵੇ ਨਾ ਤਾਂ ਪਸ਼ੂ ਚੋਰੀ ਕਰਾ ਦਗੇ ਤੇ ਕਿਤੇ ਕੋਠੜਾ ਲੈ ਕੇ ਬਹਿ ਜਾਏਗਾ, ਇਹਨਾਂ ਨੇ
ਉਹੀ
ਇੱਕ ਮਿੰਟ ਭੈਣੇ,
ਕਮਾਈ ਦਾ ਸਾਧਨ ਕਰਿਆ।
ਤਾਂ ਗੱਲ ਆ।
ਇੱਕ ਮਿੰਟ ਵੀਰੇ, ਮੰਨ ਕੇ ਚਲੋ, ਚਲ ਜੇ ਅਸੀਂ ਪਸ਼ੂ ਚੋਰੀ ਕਰਾ ਵੀ ਦਿੱਤੇ ਤਾਂ ਮੈਂ ਇੱਥੇ ਕਿਉਂ ਰਹੂੰਗੀ?
ਹਾਂ,
ਮੈਂ ਤਾਂ ਫਿਰ ਲੈ ਕੇ ਸਾਰਾ ਕੁਝ ਭੱਜ ਜਾਂਦੀ, ਮੈਂ ਤੁਹਾਨੂੰ ਕਿਉਂ ਸਾਦੀ ਇੱਥੇ?
ਸੱਚੀ ਹੋਣ ਦੀ ਮਾਰੀ ਤੂੰ ਇੱਥੇ ਬਹਿ ਗਈ।
ਨਹੀਂ ਤੇਰੇ ਵਰਗੀਆਂ ਬਹੁਤ ਫਫੜੇ ਕੁੱਟਣੀਆਂ ਹੁੰਦੀਆਂ। ਤੂੰ ਆਪਦੇ ਜਾਣੀ ਚ ਤਾਂ ਐ ਬਣਦੀ ਆ ਵੀ ਮੈਨੂੰ ਐ ਆਖਣਗੇ ਭੋਲੀ ਭੋਲੀ ਭੂਲੀ ਕੋਈ ਨਹੀਂ, ਤੂੰ ਖਬਰਾਂ ਕੀ ਕੁਛ ਕਰਦੀ ਫਿਰਦੀ ਹੈਗੀ।
ਹਾਏ ਸੱਚੀ ਸਾਨੂੰ ਨਹੀਂ ਪਤਾ ਜੀ ਪਸ਼ੂ ਕਿਹਨੇ ਚੋਰੀ ਕੀਤੇ, ਤੁਸੀਂ ਪੁਲਿਸ ਨੂੰ ਨਾ ਸੱਦੋ। ਮੈਂ ਮੇਰੀ ਧੀ ਦਾ ਕੀ ਬਣੂਗਾ ਮੇਰੇ ਪਿੱਛੇ?
ਸੱਚੋ ਸੱਚ ਦੱਸ ਦੇ, ਕਿੰਨੇ ਦੇ ਵੇਚਤੇ ਪਸ਼ੂ ਸਾਡੇ?
ਬਾਈ
ਤੂੰ ਵੇਚਿਆ,
ਹਾਏ ਬਾਈ
ਅਸੀਂ ਨਹੀਂ ਵੇਚੇ।
ਤੂੰ ਚੋਰੀ ਕਰਾਏ ਆ।
ਨਹੀਂ ਬਾਈ, ਅਸੀਂ ਨਹੀਂ ਵੇਚੇ ਪਸ਼ੂ, ਸੱਚੀ ਭੈਣੇ ਅਸੀਂ ਨਹੀਂ ਵੇਚੇ ਪਸ਼ੂ।
ਆ ਆਉਂਦੀ ਆ ਪੁਲਿਸ, ਆਪੇ ਕਢਾਊ।
ਆਂਟੀ, ਤੂੰ ਤਾਂ ਸਾਨੂੰ ਕਿੰਨੇ ਟਾਈਮ ਦੀ ਜਾਣਦੀ ਹੈ, ਤੂੰ ਤਾਂ ਯਕੀਨ ਕਰ ਲੈ।
ਕੋਈ ਨਹੀਂ ਆਉਣ ਦੇ। ਹਾਂ ਮੈਂ ਯਕੀਨ ਕਾਹਦਾ ਕਰ ਲਾਂ, ਮੇਰੇ ਤਾਂ ਕਿੱਲੇ ਖਾਲੀ ਕਰਤੇ।
ਚਲ ਪੁੱਤ,
ਜਿਹੜਾ ਦੁੱਧ ਸੀ ਕੋਈ ਦੋ ਸੇਰ ਸਾਡੇ ਮੂੰਹ 'ਚ, ਉਹ ਤੁਸੀਂ ਕੱਢ ਕੇ ਛੇਤੀ ਦੇਣ ਟਪਾ ਤੀਆਂ।
ਨਾ ਨਾ ਤੂੰ ਰੋ, ਚੁੱਪ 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 ਕਰ, ਰੋ ਰੋ।
ਕਰ ਲਾ ਯਕੀਨ, ਸਾਡੀ ਵੀ ਮਿਹਨਤ ਸੀ, ਅਸੀਂ ਵੀ ਮੁੜਕੇ ਦੀ ਕਮਾਈ ਦੇ ਇਹ ਪਸ਼ੂ ਬਣਾਏ ਸੀ।
ਤੁਸੀਂ ਕੁੜੀ ਵੱਲ ਤਾਂ ਦੇਖੋ ਜੀ, ਕੁੜੀ ਵੱਲ।
ਤੇ ਤੂੰ ਸਾਡੇ ਬੰਨੀ ਦੇਖ ਲੈਂਦੀ ਚੋਰੀ ਕਰਾਉਣ ਦਾ, ਤੂੰ ਮੇਰੇ ਮੁੰਡੇ ਬੰਨੀ ਦੇਖ ਲੈਂਦੀ, ਮੇਰੇ ਜਵਾਕ ਆ ਕੇ ਦੁੱਧ ਪੀਂਦੇ ਸੀ।
ਹਾਂ, ਸਹੀ ਗੱਲ ਹੈ। ਮੈਂ ਤਾਂ ਮਸਾਂ ਫਸਲ ਚੋਂ 5 ਲੱਖ ਦੇ ਪਸ਼ੂ ਲਏ ਸੀਗੇ। ਹੈਂ, ਹਾਂ,
ਸੱਚੀ ਸਾਨੂੰ ਨਹੀਂ ਪਤਾ ਜੀ ਪਸ਼ੂ ਕੌਣ ਲੈ ਗਿਆ, ਸਾਨੂੰ ਮਾਫ ਕਰ ਦਿਓ ਜੇ ਤੁਹਾਨੂੰ ਲੱਗਦਾ ਵੀ ਸਾਡੀ ਗਲਤੀ ਆ, ਪਰ ਪੁਲਿਸ ਨਾ ਸੱਦੋ, ਭੈਣ ਬਣ ਕੇ ਪੁਲਿਸ ਨਾ
ਮਾਫ ਕਰ ਦੇ,
ਮਸਾਂ ਮੈਂ 4 ਸੀਜ਼ਨ ਪਸ਼ੂ ਇਕੱਠੇ ਕਰੇ ਸੀਗੇ, 5 ਪਸ਼ੂ ਹੋ ਗਏ ਸੀ ਮੇਰੇ 6।
ਸੱਦੋ।
ਹਾਂ, ਸਾਰੇ ਚੋਰੀ ਕਰਾਤੇ ਤੂੰ।
ਵੀਰੇ, ਮੈਂ ਹੀ ਹੱਥ ਬੰਨ੍ਹ ਤੇਰੇ ਅੱਗੇ, ਪੁਲਿਸ ਨੂੰ ਕਹਿ ਦੇ ਵੀ ਇੱਥੇ ਨਾ, ਅਸੀਂ ਕੁਝ ਨਹੀਂ ਕੀਤਾ ਵੀਰੇ।
ਕੁਛ ਕਿਉਂ ਨਹੀਂ ਕਰਿਆ? ਹੁਣ ਬੁਲਾ ਲੂ ਪੁਲਿਸ ਦਾ ਸਾਰਾ ਕੁਛ ਵੀ ਕੀ ਕਰਿਆ ਤੁਸੀਂ।
ਕਾਨੂੰਨ ਨਹੀਂ ਕੀਤਾ।
ਨਾ ਨਾ ਪੁੱਤ ਚੁੱਪ, ਤੂੰ ਚੁੱਪ ਕਰ ਜਾ।
ਹਾਂ, ਕਰਿਆ ਨਹੀਂ ਤੁਸੀਂ ਕੁਛ।
ਚੁੱਪ ਕਰਕੇ ਨਾ ਇੱਥੇ ਹੀ ਬਹਿ ਜਾਓ, ਜੇ ਹਿੱਲੰਗੋ ਤਾਂ ਹਿਸਾਬ ਲਾ ਲਓ ਮਾਵਾਂ ਧੀਆਂ।
ਹਾਂ, ਇੱਥੇ ਹੀ ਬਾਈ ਹੱਲਣ ਨਹੀਂ ਦਿੰਦੇ ਅਸੀਂ। ਹਾਂ,
ਜਾਵੇ ਤੂੰ ਜਾ, ਮੈਂ ਬੈਠੀ ਆ, ਆ ਬੈਠੀ ਇਹਨਾਂ ਦੇ ਕੋਲ, ਤੂੰ ਜਾ।
ਬੈਠ ਮਾਂ ਤੂੰ ਇੱਥੇ, ਪੁਲਿਸ ਆਉਂਦੀ ਆ ਤੇ ਮੈਂ ਦੇਖ ਕੇ ਆਉਣਾ ਗਾ। ਹਾਂ।
ਨਾਲੇ ਦੋ ਚਾਰ ਬੰਦਿਆਂ ਨੂੰ ਕਹੀ ਇੱਥੇ ਗਲੀ ਗਵਾਂਢ ਨੂੰ ਘਰ ਇਕੱਠੇ।
ਭੈਣੇ ਸਾਡੇ ਪਿੰਡ 'ਚ ਕੀ ਇੱਜ਼ਤ ਰਹੂਗੀ, ਸਾਨੂੰ ਕੌਣ ਕੰਮ ਤੇ ਰੱਖੂਗਾ, ਮੈਂ ਧੀ ਕਿਵੇਂ ਪਾਲੂੰਗੀ? ਤੂੰ ਐ ਨਾ ਕਰ ਭੈਣ ਬਣ ਕੇ।
ਨਹੀਂ ਇੱਜ਼ਤ ਤੇਰੇ ਵਰਗੀਆਂ ਦੀਆਂ ਦਾ ਮੈਨੂੰ ਪਤਾ ਹੁੰਦਾ, ਜਿਹੜੀਆਂ ਆਏ ਫਿਰਦੀਆਂ ਨਾ ਜਬਕਦੀਆਂ, ਕਿਸੇ ਦਾ ਹੈ ਹੀ ਨਹੀਂ ਕੋਈ ਅੱਗਾ ਪਿੱਛਾ, ਉਹਨਾਂ ਦੀਆਂ ਇੱਜ਼ਤਾਂ ਉੱਜ਼ਤਾਂ ਇਹੋ ਜਿਹੀਆਂ ਹੀ ਹੁੰਦੀਆਂ। ਤੂੰ ਟਿਕ ਜਾ, ਕਿਉਂ ਤੂੰ ਮੈਂ ਇੱਥੋਂ ਮੂੰਹ ਖਲਾਉਣੀ ਐ ਐਵੇਂ? ਰਹੂਗੀ ਤੇਰੀ ਇੱਜ਼ਤ ਤੇ ਸਾਡੀ ਇੱਜ਼ਤ ਨਹੀਂ। ਜਿਹੜੇ ਤੂੰ ਸਾਡੀ ਰੋਟੀ ਬਣੀ ਸੀ ਤੂੰ ਉਹ ਵੀ ਨਾ ਤੈਥੋਂ ਜਰੀ ਗਈ, ਉਹ ਵੀ ਕਿਧਰੇ ਟਪਾਤੀਆਂ। ਤੈਨੂੰ ਸ਼ਰਮ ਨਾ ਆਈ, ਸਾਡਾ ਨੂਣ ਪਾਣੀ ਖਾ ਕੇ ਸਾਨੂੰ ਹੀ ਹੈਰਾਨ ਕਰਨ ਲੱਗ ਗਈ।
ਨਹੀਂ ਭੈਣੇ, ਤੈਨੂੰ ਗਲਤ ਫਹਿਮੀ ਹੋ ਰਹੀ ਆ, ਅਸੀਂ ਨਹੀਂ ਕੁਝ ਕੀਤਾ।
ਮੈਨੂੰ ਆਪੇ ਗਲਤ ਫਹਿਮੀ ਐ, ਤੈਨੂੰ ਨਹੀਂ ਗਲਤ ਫਹਿਮੀ ਐ ਕਿਵੇਂ ਉਹ ਐ। ਤੇ ਤੂੰ ਨਾ ਕੰਮ ਕਰਾਉਂਦੀ, ਤੈਨੂੰ ਮੈਂ ਹਰੇਕ ਚੀਜ਼ ਦੇ ਵਿੱਚ ਦੇਖ ਨਾਲ ਸਹਾਰਾ ਲਾਉਂਦੀ ਸੀ, ਨਹੀਂ ਲਾਉਂਦੀ ਸੀ ਤਾਂ ਕਹਿ ਦੇ, ਮੈਂ ਤਾਂ ਕਿਰਾਇਆ ਵੀ ਛੱਡਤਾ ਸੀ।
ਭੈਣੇ ਮੈਂ ਕਦੋਂ ਜਵਾਬ ਦਿੱਤਾ ਤੈਨੂੰ ਕਿਸੇ ਗੱਲ ਤੋਂ?
ਹੁਣ
ਸਗੋਂ ਮੈਂ ਤਾਂ ਆਪ ਪਸ਼ੂ ਸਾਂਭਦੀ, ਮੈਂ ਤਾਂ ਆਪ ਇੰਨਾ ਪਸ਼ੂਆਂ ਨਾਲ ਮੋਹ ਪੈ ਗਿਆ ਸੀ, ਮੈਂ ਕਿਉਂ ਵੇਚੂੰਗੀ ਪਸ਼ੂ?
ਮੋਹ ਪਾ ਕੇ ਤੇ ਜਾਂਦੀਆਂ ਹੁੰਦੀਆਂ ਤੇਰੇ ਵਰਗੀਆਂ, ਮੋਹ ਪਾ ਕੇ ਲੁੱਟਦੀਆਂ ਹੁੰਦੀਆਂ, ਊਂ ਨਹੀਂ ਲੁੱਟਦੀਆਂ।
ਆਂਟੀ, ਮੇਰੀ ਮੰਮੀ ਨੂੰ ਕਿਉਂ ਕਹੀ ਜਾਂਦੇ ਤੁਸੀਂ? ਕੁਝ ਨਹੀਂ ਕੀਤਾ ਮੇਰੀ ਮੰਮੀ ਨੇ।
ਚੁੱਪ ਕਰ ਜਾ।
ਆਰਤੀ ਉਤਾਰ ਲੈਣੀ ਹੈ ਤੇਰੀ ਮੰਮੀ ਦੀ, ਜੇ ਤੇਰੀ ਮੰਮੀ ਨੇ ਬਾਹਲਾ ਵਧੀਆ ਕੰਮ ਕਰਿਆ, ਆਹ ਕੰਮ ਨਹੀਂ ਤੇਰੀ ਮੰਮੀ ਨੇ ਕੀਤਾ ਜਿਹੜਾ ਸਾਡੀ ਰੋਟੀ ਖੋਹ ਕੇ ਲਈ ਗਈ।
ਮੰਮੀ ਨੂੰ ਕਿਆ ਕਹੀ ਜਾਂਦੀ ਹੈ? ਤੈਨੂੰ ਤੇਰੀ ਮੰਮੀ ਦਾ ਤਾਂ ਆਉਂਦਾ ਹੈਗਾ, ਤੇ ਸਾਡੇ ਅਸੀਂ ਉਹ ਦੇਖ ਲਾ ਤੜਕੇ ਤੋਂ ਲਾ ਕੇ ਹੱਥਾਂ ਤੱਕ ਖੁਰ ਵਢਾ ਵਢਾ ਪਾਲੀਆਂ ਸੀਗੀਆਂ, ਪੁੱਤਾਂ ਵਾਂਗੂ ਪਾਲੀ ਦੇ ਆ ਪਸ਼ੂ ਵੀ, ਕੋਈ ਆਈ ਨਹੀਂ ਹੈਗੇ ਵੀ ਪਸ਼ੂ ਅਗਲਾ ਆਈਂ ਫੜ ਕੇ ਬੰਨ ਲੂ।
ਪਰ ਸਾਡੀ ਕੀ ਗਲਤੀ ਹੈ ਆਂਟੀ ਇਹਦੇ ਵਿੱਚ?
ਹੋਰ ਕਿਹਦੀ ਗਲਤੀ ਹੈ? ਤੁਹਾਡੀ ਨਹੀਂ ਗਲਤੀ?
ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ। ਚੱਲ ਕੋਈ ਗੱਲ ਨਹੀਂ।
ਕੀ ਗਲਤੀ ਹੈ ਨਾਲੇ ਹੋਰ, ਸਾਡੇ ਕਿੱਲੇ ਖਾਲੀ ਕਰਤੇ। ਕੋਈ ਨਹੀਂ, ਮੈਂ ਹੁਣ ਆਹ ਦੇਖ ਆਵਾਂ ਸਮਾਰ ਕੇ, ਨਾਲੇ ਪੈੜਾਂ ਦਾ ਪਤਾ ਲੱਗ ਜੂ, ਫੇਰ ਦੇਖੀ ਤੇਰੇ ਨਾਲ ਕੀ ਬਣਦਾ।
ਹਾਏ ਪੁੱਤ, ਆਪਾਂ ਕੀ ਕਰਾਂਗੇ? ਆਪਾਂ ਨੂੰ ਤਾਂ ਪਤਾ ਹੀ ਨਹੀਂ ਪਸ਼ੂ ਕਿਹਨੇ ਚੋਰੀ ਕੀਤੀ। ਆਪਣੇ ਨਾਲ ਤਾਂ ਕਿਸੇ ਨੇ ਖੜਨਾ ਵੀ ਨਹੀਂ, ਕੋਈ ਜਾਣਦਾ ਹੀ ਨਹੀਂ ਆਪਾਂ ਨੂੰ ਤਾਂ ਇੱਥੇ।
ਮੰਮੀ ਜੀ ਖੜੂਗਾ ਤਾਂ ਜੇ ਕੋਈ ਆਪਾਂ ਨੂੰ ਜਾਣਦਾ ਹੋਊਗਾ ਜਾਂ ਕੋਈ ਆਪਣਾ ਹੋਊਗਾ। ਆਪਾਂ ਕੀ ਕਰਾਂਗੇ ਜੇ ਪੁਲਿਸ ਆ ਗਈ, ਆਪਾਂ ਨੂੰ ਫੜ ਕੇ ਲੈ ਗਈ ਮੰਮੀ ਫੇਰ?
ਨਹੀਂ ਨਹੀਂ ਪੁੱਤ, ਐਂ ਨਹੀਂ ਫੜ ਕੇ ਲੈ ਕੇ ਜਾਂਦੀ, ਤੂੰ ਰੋਣਾ ਨਹੀਂ। ਆਏ ਆਪਾਂ ਨੂੰ ਕੌਣ ਫੜ ਕੇ ਲੈ ਜੂ? ਕੋਈ ਨਾ ਪੁੱਤ, ਆਪਾਂ ਸੱਚੇ ਆ। ਹੈਂ, ਪੁਲਿਸ ਜਾਂਚ ਵੀ ਤਾਂ ਕਰੂਗੀ, ਐਂ ਕਿਵੇਂ ਲੈ ਜੂਗੀ ਆਪਾਂ ਨੂੰ? ਨਹੀਂ ਲੈ ਕੇ ਜਾਂਦੀ ਪੁੱਤ, ਤੂੰ ਰੋਣਾ, ਕੁਛ ਨਹੀਂ ਹੁੰਦਾ ਗਾ, ਆਪਣੇ ਨਾਲ ਰੱਬ ਹੈਗਾ।
ਮੰਮੀ ਇਹ ਤਾਂ ਨਹੀਂ ਯਕੀਨ ਕਰੀ ਜਾਂਦੇ ਆਪਣੇ ਤੇ।
ਕੋਈ ਨਾ, ਕੋਈ ਨਾ ਪੁੱਤ, ਕੋਈ ਨਾ।
ਹੁਣ ਮੇਰੇ ਦੁਆਲੇ ਹੋ ਕੇ ਕਿਉਂ ਬੈਠ ਗਿਆ? ਫੋਨ ਲਾ ਲਾ ਤੇ ਗੱਲ ਕਰ ਲਾ।
ਫੋਨ ਕਿੱਥੋਂ ਲਾਵਾਂ ਹੈ? ਹੁਣ ਚੱਕੇ ਵੀ 10 ਫੋਨ ਲਾ ਦੇ ਉਹਨੂੰ ਮੈਂ।
11ਵਾਂ ਫੋਨ ਲਾ ਲਾ, ਫਿਰ ਕੀ ਹੁੰਦਾ? ਕਈ ਵਾਰੀ ਨਹੀਂ ਕੋਈ ਉਹ ਹੁੰਦਾ।
ਕਾਹਨੂੰ ਚੱਕਦੀ ਐ? ਚੱਕਰਾਂ ਨੂੰ ਤਾਂ ਉਹਦੀ ਚੱਕ ਲੈਂਦੀ। ਮੈਂ ਤੈਨੂੰ ਕਿਹਾ ਸੀਗਾ ਬਾਪੂ।
ਚੱਲ ਤੂੰ ਲਾਈ ਚੱਲ, ਕਦੇ ਤਾਂ ਚੱਕੂਗੀ।
ਲਾਈ ਹੈ ਨਾ, ਸਵੇਰ ਦਾ ਉਹੀ ਕਰੀ ਜਾਂਦਾ ਕੰਮ। ਲੈ ਸੁੱਚ ਆਫ ਕਰਤਾ, ਸੁੱਚ ਆਫ ਕਰਤਾ, ਹੁਣ ਦੱਸ ਮੈਂ ਕੀ ਕਰਾਂ?
ਜੇ ਚੱਕ ਫੜ ਲੋ ਪੂਛ। ਮੈਨੂੰ ਤਾਂ ਪਹਿਲਾਂ ਹੀ ਉਹਦੇ ਲੱਛਣ ਦੀਂਦੇ ਸੀ, ਭੱਜ ਗਈ ਹੂ ਅਗਲੀ ਰੁਪਈਏ ਲੈ ਕੇ। 7.5 ਲੱਖ ਉਹਦੇ ਹੱਥ 'ਚ ਆ ਗਿਆ, ਬਸ ਠੀਕ ਹੈ। ਹੁਣ ਝਾਕੀ ਜਾਓ ਇੱਥੇ ਬੈਠੇ ਇੱਕ ਦੂਜੇ ਦੇ ਬੂਥੜ ਗਣੀ।
ਹੁਣ ਮੈਂ ਕੀ ਕਰਾਂ ਦੱਸ? ਤੂੰ ਤਾਂ ਮੇਰੇ ਤੇ ਚੜ ਜਾ ਕੀ ਆਇਆ।
ਲੈ ਹੋਰ।
ਬਾਪੂ ਤੂੰ ਉਹੀ ਲੱਭੀ ਸੀ ਉਹ, ਹੁਣ ਹੋਰ ਜਿਹਨੂੰ ਕਹੀਏ ਤੂੰ ਐ ਦੱਸ।
ਹਾਂ,
ਉਹ ਯਾਰ ਮੇਰੀ ਗੱਲ ਤਾਂ ਸੁਣ, ਕੋਈ ਗੱਲ ਨਹੀਂ ਆ, ਰੱਖ ਦੇ ਹਜੇ, ਰੱਖ ਦੇ ਇਹਨੂੰ, ਰੱਖ ਦੇ ਇਹਨੂੰ ਪਿਓ ਨੂੰ, ਠਹਿਰ ਕੇ ਲਾ ਲਈ। ਤੂੰ ਵੀ ਉੱਤੇ ਚੜ ਕੇ ਬੰਦਾ ਆਰਾਮ ਕਰ ਲੈਂਦਾ ਮਾੜਾ ਮੋਟਾ।
ਰਾਮ ਕਿਵੇਂ ਕਰਾਂ? 7.5 ਲੱਖ ਰੁਪਇਆ ਹੱਥਾਂ ਨਾਲ ਦੇ ਕੇ ਆਇਆ ਉਹਨੂੰ।
ਤੇ ਇਹ ਤਰ੍ਹਾਂ ਦੇ ਕੇ ਆਇਆ, ਮੇਰੀ ਕਮਾਈ ਦਾ ਦੇ ਕੇ ਆਇਆ ਨਾ, ਕੋਈ ਗੱਲ ਨਹੀਂ, ਕੋਈ ਵੱਡੀ ਗੱਲ ਨਹੀਂ ਹੈਗੀ।
ਕਮਾਲ ਹੋ ਗਈ ਬਾਪੂ, ਤੂੰ ਤਾਂ ਐ ਕਹਿੰਦਾ ਵੀ 20 ਰੁਪਏ ਹੁੰਦੇ ਜੇ ਆਪਾਂ ਨੂੰ ਫੜਾਏ ਹੁੰਦੇ ਆ, ਵੀ ਕੋਈ ਗੱਲ ਐ ਇਹ?
ਰੌਲਾ ਕਾਸ ਤੋਂ ਪਈ ਜਾਂਦੇ ਯਾਰ, ਚੁੱਪ ਕਰਕੇ ਬਹਿ ਜਾਓ।
ਉਹ ਤਾਂ ਛੱਡੋ, ਮੇਰੀ ਗੱਲ ਸੁਣੋ।
ਮਾਂ ਮੇਰੀ ਗੱਲ ਸੁਣ, ਤੂੰ ਚੁੱਪ ਕਰ। ਇੱਥੇ ਕੀ ਗੱਲ ਹੋ ਗਈ ਬਾਪੂ? ਮੇਰੀ ਗੱਲ ਸੁਣ, ਆਪਾਂ ਚੱਲਦੇ ਆਂ ਥਾਣੇ, FI ਕਰਾ ਕੇ ਆਉਣਾ ਦਰਜ, ਠੀਕ ਹੈ? ਇਹਦਾ ਨਾਮ ਪਤਾ, ਸਾਰਾ ਕੁਝ ਪਤਾ, ਜਾ ਕੇ ਭਾਲਦੇ ਆਂ ਇਹਨੂੰ। ਐਂ ਕਿਵੇਂ ਭੱਜ ਜੂਗੀ ਇਹ?
ਅੱਛਾ, FIR ਕਰਵਾ ਕੇ ਆਈਏ ਜਾ ਕੇ ਹੈ, ਤਾਂ ਕਿ ਜਿਹਨੂੰ ਨਹੀਂ ਵੀ ਪਤਾ ਉਹਨੂੰ ਵੀ ਪਤਾ ਲੱਗ ਜਾਏ ਤੇ ਪੂਰੀ ਡੌਂਡੀ ਪਿੱਟੀ ਜਾਵੇ ਸ਼ਹਿਰ ਦੇ ਵਿੱਚ।
ਲੈ
ਮੈਨੂੰ ਤਾਂ ਐ ਨਹੀਂ ਸਮਝ ਲੱਗਦੀ ਤੂੰ ਇਹਨੂੰ ਖਾ ਕੇ ਕੀ ਜੰਮਿਆ ਜਿਹੜੇ ਇਹਨੂੰ ਭੋਰਾ ਅਕਲ ਹੀ ਨਹੀਂ ਹੈਗੀ। ਉਹ ਮੈਂ ਆਪਦੇ ਪਿੰਡ ਸ਼ਹਿਰ ਦੇ ਵਿੱਚ ਆਪਦੀ ਬੇਇੱਜ਼ਤੀ ਨਹੀਂ ਕਰਾਉਣੀ।
ਤੇ ਫਿਰ ਮੇਰੀ ਬੇਇੱਜ਼ਤੀ ਤਾਂ ਹੋਈ ਜਾਂਦੀ ਹੈ ਨਾ, ਘਰ ਵਾਲੀ ਮੇਰੀ ਕੋਲ ਨਹੀਂ ਜਵਾਕ ਹੁੰਦਾ ਹੈ।
ਤੇਰੀ ਕਾਹਦੀ ਬੇਇੱਜ਼ਤੀ
ਜਿੱਥੇ ਮੈਂ ਵਿਆਹ ਕਰਾਉਣਾ ਸੀਗਾ ਉੱਥੇ ਤੁਸੀਂ ਨਹੀਂ ਮੇਰਾ ਵਿਆਹ ਹੋਣ ਦਿੱਤਾ, ਠੀਕ ਹੈ ਨਾ? ਉਹ ਮੰਨਦੀ ਆਉਣ ਦੂਜਾ ਵਿਆਹ ਕਰਾਉਣ ਨੂੰ।
ਯਾਰ? ਜਰਾ
ਜਵਾਕ ਦਾ ਸਾਰੇ ਕਿਤੇ ਰੌਲਾ ਆਹ। ਜਿਹੜੀ ਜਵਾਕ ਜੰਮਣ ਵਾਸਤੇ ਲੈ ਕੇ ਆਂਦੀ ਸੀਗੀ ਉਹ ਭੱਜ ਗਈ।
ਦਿਮਾਗ ਨਾ ਖਰਾਬ ਹੋ ਬਾਪੂ ਤੇਰਾ।
ਜਰਾਂਦ ਤਾਂ ਰੱਖੋ ਯਾਰ, ਮਾੜਾ ਮੋਟਾ ਹੌਸਲਾ ਰੱਖ ਲਈਦਾ ਹੁੰਦਾ। ਕੀ ਪਤਾ ਉਹਦਾ ਫੋਨ ਬੰਦ ਹੋ ਗਿਆ ਹੋਵੇ, ਡਿੱਗ ਪਿਆ ਹੋਵੇ, ਟੁੱਟ ਗਿਆ ਹੋਵੇ, ਕੋਈ ਖਰਾਬ ਹੋ ਗਿਆ ਹੋਵੇ।
ਕੋਈ ਗੱਲ ਨਹੀਂ, ਅੱਜ ਖਰਾਬ ਹੋਣਾ ਸੀ, ਦੁਬਾਰੇ ਫੇਰ ਲਾ ਕੇ ਦੇਖ ਲੈਣਾ। ਕੀ ਹੈ, ਸੋਚਾ ਉਹ ਤਾਂ ਖੋਲ ਹੀ ਲਿਆ ਹੋਵੇ ਉਹਨੇ। ਲੈ, ਹੁਣ ਤਾਂ ਬਲੌਕ ਹੀ ਕਰਤਾ। ਹੁਣ ਦੱਸ ਹੁਣ ਕੀ ਕਰਾਂਗਾ? ਤਾਂ ਬਲੌਕ ਕਰਤਾ ਮਾਂ।
ਬਸ ਭਾਈ, ਕਰਤਾ ਬਲੌਕ, ਫਿਰ ਹੁਣ ਅਗਲੀ ਨੂੰ ਕੀ ਲੋੜ ਹੈ? ਕਿਉਂ ਖੋਲੂਗੀ ਤੁਹਾਡਾ ਨੰਬਰ, ਕਿਉਂ ਚੁੱਕੂਗੀ? ਅਗਲੀ ਨੂੰ ਪੈਸੇ ਮਿਲ ਗਏ।
ਥੁੱਕ ਥੁੱਕ ਦੇ। ਆਹੋ, ਉਹ ਵੀ ਥੁੱਕ ਥੁੱਕ ਦੇ।
ਆਹੋ, ਨਾ ਉਹਨੂੰ ਮੁੜਕਾ ਆਇਆ, ਨਾ ਉਹਨੇ ਕੋਈ ਕੰਮ ਕਰਿਆ, ਚੱਕ ਕੇ ਰੁਪਈਏ ਮੌਜ ਨਾਲ ਲੈ ਗਈ।
ਉਹ ਬਸ
ਇਹ ਵੀ ਬਾਹਲੇ ਤੱਤੇ ਕਾਲੇ ਸੀਗੇ, ਬਿੰਦ ਚ ਹੀ ਆਖੇ ਫੜਾਇਆ ਦਿਆ ਕਢਾ ਕੇ, ਮਾੜਾ ਮੋਟਾ ਵੀ ਨਹੀਂ ਸੋਚਿਆ।
ਜਿਹੜੇ ਹਿਸਾਬ ਨਾਲ ਮਾਂ ਉਹ ਕੱਲ ਖਰਚੇ ਕਰਾਈ ਜਾਂਦੀ ਸੀ ਨਾ, ਮੈਨੂੰ ਤਾਂ ਉਹਦੀ ਪਤਾ ਲੱਗ ਗਿਆ ਸੀ। ਬਸ ਮੈਂ ਇੱਕ ਬਾਪੂ ਕਰਕੇ ਨਹੀਂ ਬੋਲਿਆ।
ਪੁੱਤ, ਮੈਂ ਤਾਂ ਕਹੀ ਜਾਂਦੀ ਸੀ, ਉੱਥੇ ਵੀ ਤੁਹਾਨੂੰ ਅੰਦਰ ਕਿਹਾ ਸੀ ਵੀ ਮੈਨੂੰ ਤਾਂ ਉਹੀ ਨਹੀਂ ਚੱਜ ਦੀ ਲੱਗਦੀ ਦੇਖਣ ਨੂੰ, ਪਤਾ ਨਹੀਂ ਇਹਨਾਂ ਨੂੰ ਕੀ
ਚਲੋ ਤੁਸੀਂ ਸਹੀ ਹੋ, ਮੈਂ ਗਲਤ, ਠੀਕ ਹੈ। ਫਿਰ ਤੂੰ ਦੱਸ ਦੇ ਕੋਈ ਹੱਲ, ਮੈਂ ਕੋਈ ਹੋਰ ਕੀ ਗੱਲ ਕਰਾਂ।
ਮੈਂ ਤਾਂ ਐਂ ਕਹਿੰਦੀ ਆ, ਹੁਣ ਜਿਹੜਾ ਕੁਝ ਹੋ ਗਿਆ ਉਹਦੇ ਪਿੱਛੇ ਸੱਪ ਲੰਘਿਆ ਨਾ ਲੀਹ ਪਿੱਟਿਆ ਕੁਛ ਨਹੀਂ ਬਣਦਾ। ਹੁਣ ਇਹ ਤਾਂ ਛੱਡੋ, ਜਿਹੜਾ ਕੁਛ ਹੋ ਗਿਆ ਹੋ ਗਿਆ। ਆਪਾਂ ਹੀ ਕਰਦੇ ਆ, ਆਪਣੇ ਲਾਡੀ ਦਾ ਵਿਆਹ ਕਰ ਦਿੰਦੇ ਆ।
ਹੂੰ ਹੂੰ
ਵਿਆਹ ਕਰਕੇ ਚੋਰੀਆਂ ਉਹਨਾਂ ਨੂੰ ਪਤਾ ਹੀ ਲੱਗਣ ਦੇ ਤੇਰੇ ਸਹੁਰਿਆਂ ਨੂੰ, ਬਾਹਰ ਦੀ ਬਾਹਰ ਹੀ ਘਰ ਲੈ ਦਿੰਦੇ ਆ, ਬਾਹਰ ਹੀ ਚੋਰੀਆਂ ਰਹਿ ਲੂਗਾ, ਠੀਕ ਹੈ ਨਾ?
ਹੂੰ ਜਵਾਕ ਚਾਹੀਦਾ ਬਾਪੂ, ਆਹੀ ਕੁਝ ਕਰਨਾ ਪਊ ਹੁਣ।
ਹਾਂ, ਆਪਣੇ ਕਿਹੜਾ ਘਾਟਾ ਕਾਸੇ ਦਾ,
ਕਿਆ ਸਕੀਮ ਹੈ, ਵਿਆਹ ਕਰ ਦਿਆਂਗੇ,
ਹਨਾ?
ਹਾਂ,
ਹਾਂ
ਵਿਆਹ ਕਰਕੇ ਕਿਸੇ ਹੋਰ ਸ਼ਹਿਰ ਵਿੱਚ ਨਵਾਂ ਘਰ ਲੈ ਜਾਂਗੇ, ਉੱਥੇ ਰਹਿ ਲੂਗਾ।
ਹਾਂ ਹਾਂ,
ਸਾਲ ਬਾਅਦ ਜਦੋਂ ਜਵਾਕ ਹੋਇਆ ਫਿਰ ਇੱਥੇ ਆ ਜਾਊਗਾ ਤੇ ਇੱਥੇ ਹੋਊਗੀ ਪਹਿਲਾਂ ਵਾਲੀ ਘਰ ਵਾਲੀ ਤੇ ਇੱਕ ਦੂਜੇ ਦੇ ਹੋਣਗੇ ਸਾਹਮਣੇ, ਫਿਰ ਕੀ ਕਰੇਂਗੀ? ਮਾਰਦੀ ਇਹ ਗੱਲਾਂ, ਵੱਡੀ ਸਕੀਮਾਂ ਨੇ ਇਹ।
ਫਿਰ ਹੁਣ ਕਰੀ।
ਯਾਰ ਮੈਨੂੰ ਨਹੀਂ ਪਤਾ, ਕੁਛ ਮਰਜ਼ੀ ਕਰੋ,
ਬਸ ਮੈਨੂੰ ਆਹੀ ਰੱਖਣਾ ਸੀ ਤੁਸੀਂ ਹੈ, ਉਹ ਵੀ ਭੱਜ ਗਈ ਪੇਕੇ, ਮੈਂ ਬੈਠਾ ਇੱਥੇ। ਬਸ ਹੁਣ ਤੁਹਾਡੇ ਮੂੰਹ ਨਹੀਂ ਝਾਕਦਾ ਵੀ ਕੋਈ ਹੱਲ ਕਰੋਗੇ, ਕੋਈ ਹੱਲ ਕਰੋਗੇ।
ਹਜੇ ਉਹਦਾ ਨਹੀਂ ਪਤਾ ਕੀ ਬਣੂ।
ਹੱਲ ਤੂੰ ਆਪ ਕਰ ਲੈ ਕੋਈ, ਅਸੀਂ ਕੀ ਹੱਲ ਕਰੀਏ? ਹੂੰ
ਤੇਰੀ ਇੱਜ਼ਤ ਰੱਖੀ ਸੀ ਬਾਪੂ, ਹੱਲ ਤਾਂ ਮੈਂ ਕਰ ਲੈਂਦਾ, 100 ਹੱਲ ਕਰ ਲੈਂਦਾ। ਤੂੰ ਹੀ ਕਿਹਾ ਸੀ ਫੈਕਟਰੀਆਂ ਮਿਲਣਗੀਆਂ, ਐ ਕਰਨਗੀਆਂ। ਜੇ ਮੈਂ ਦੂਜਿਆਂ ਦੇ ਮੁੰਡੇ ਵਰਗਾ ਹੁੰਦਾ ਨਾ ਤਾਂ ਪਤਾ ਲੱਗ ਜਾਂਦਾ।
ਫੈਕਟਰੀਆਂ ਤਾਂ ਹੁਣ ਵੀ ਦੇਣ ਨੂੰ ਤਿਆਰ ਆ, ਉਹ ਤਾਂ ਕਹਿੰਦਾ ਦੂਜੀਆਂ ਦੋ ਫੈਕਟਰੀਆਂ ਵੀ ਲੈ ਲਓ, ਪਰ ਤਾਂ ਨਾ ਜੇ ਆਪਾਂ ਨੂੰ ਕੋਈ ਬਾਹਰੋਂ ਬੱਚਾ ਮਿਲੂਗਾ ਤੇ ਉਹਨੂੰ ਰੱਖਾਂਗੇ ਤਾਂ ਮਿਲਣਗੀਆਂ ਫੈਕਟਰੀਆਂ।
ਕੱਲੀਆਂ ਫੈਕਟਰੀਆਂ ਦਾ ਕੀ ਕਰਾਂਗੇ? ਆ ਤਾਂ ਆਪਦਾ ਵੀ ਜਾਂਦਾ ਦੀਂਦਾ ਹੈ,
ਹੂੰ
ਉਹਨਾਂ ਦੀਆਂ ਫੈਕਟਰੀਆਂ ਦਾ ਆਪਾਂ ਕੀ ਕਰਨਾ?
ਯਾਰ ਮੈਨੂੰ ਤਾਂ ਤੁਸੀਂ ਤਪਾ ਰੱਖਿਆ ਸੱਚੀ।
ਮੇਰੀ ਮੰਨ ਲਓ, ਕੇਸ ਕਰ ਦਿੰਦੇ ਆ ਹੈ, ਇਹ ਜਿਹਾ ਹੀ ਕੰਮ ਹੁੰਦਾ। 20 ਤਾਂ ਇਹਨਾਂ ਤੇ ਪਰਚੇ ਪਏ ਆ, ਥਿਆ ਜੂਗੀ, ਠੀਕ ਹੈ? ਤੇ ਜੇ ਥਿਆ ਆ ਗਈ, ਕੇਸ ਕਰਤਾ ਤਾਂ ਆਪਾਂ ਜੇਲ੍ਹ 'ਚ ਹੀ ਇਹ ਤੋਂ ਜਵਾਬ ਲੈ ਲਾਂਗੇ ਪੈਸੇ ਦੇ ਕੇ।
ਸੁਣ ਮੇਰੀ ਗੱਲ, ਤੂੰ ਚੁੱਪ ਕਰ। ਆਪਾਂ ਐਂ ਕਰਦੇ ਆਂ, ਪਹਿਲਾਂ ਮੈਂ ਸਭ ਤੋਂ ਪਹਿਲਾਂ ਰਾਜੂ ਨਾਲ ਗੱਲ ਕਰਦਾ, ਜਿਹਨੇ ਇਹਦੇ ਨਾਲ ਗੱਲ ਕਰਾਈ ਸੀ ਵੀ ਭਾਈ ਹੁਣ ਦੇ ਲੱਭ ਕੇ, ਠੀਕ ਹੈ, ਮੈਨੂੰ ਟਾਈਮ ਦਿਓ, ਠੀਕ ਹੈ, ਜਾਓ।
ਹਾਂ, ਹੁਣ ਵੀ ਸੋਚ ਸਮਝ ਕੇ ਕਰਿਓ, ਪਹਿਲਾਂ ਵੀ ਬਥੇਰਾ ਕਿਹਾ ਸੀ ਨਾ ਇਹੀ ਜਿਹੀ ਨਾ ਮੱਥਾ ਲਾਓ,
ਮਾਂ ਮੇਰੀ ਗੱਲ ਸੁਣ, ਤੂੰ ਮੈਨੂੰ 10-20 ਹਜ਼ਾਰ ਰੁਪਏ ਦੇ, ਮੈਂ ਕਿਸੇ ਪਾਸੇ ਨਿਕਲਾਂ, ਮੇਰਾ ਨਹੀਂ ਇੱਥੇ ਜੀ ਲੱਗਦਾ।
ਨਹੀਂ ਜੀ ਲੱਗਦਾ ਫਿਰ ਕਿੱਧਰ ਨਿਕਲੇਗਾ? 10-20 ਹਜ਼ਾਰ ਰੁਪਏ ਦੇ ਨਾਲ ਕਿਹੜਾ ਤੇਰੀ ਪੂਰੀ ਪੈ ਜੂਗੀ? 10-20 ਹਜ਼ਾਰ ਰੁਪਏ ਦੇ ਦੇ ਤੈਨੂੰ ਨਾਲੇ ਹੋਰ।
ਹੁਣ ਨਾ ਜਵਾਕ ਕੁਛ ਕਰ ਲੈ।
ਇੱਕ ਆਪ ਵੀ ਹੌਲੀ ਨਹੀਂ ਬੋਲਦੇ।
ਤੂੰ ਵੀ ਮਾੜਾ, ਮੈਂ ਹੌਲੀ ਕੀ ਬੋਲਾਂ? ਇੱਕ ਤਾਂ ਤੂੰ ਮੈਨੂੰ ਖਿਜਾਉਣ ਲੱਗ ਜਾਂਦੀ, ਤੂੰ ਉਹਦੇ ਸਾਹਮਣੇ ਚੁੱਪ ਨਹੀਂ ਕਰ ਸਕਦੀ ਹੁੰਦੀ? ਇਹੋ ਜਿਹੀਆਂ ਸਕੀਮਾਂ ਤੂੰ ਬਾਅਦ ਚ ਵੀ ਦੇ ਸਕਦੀ ਹੈ, ਤੂੰ ਮਾੜਾ ਮੋਟਾ ਉਹਨੂੰ ਸਮਝਾਇਆ ਕਰ ਵੀ ਕੋਈ ਨਹੀਂ ਪੁੱਤ, ਹੋ ਜੂ ਹੱਲ। ਹੁਣ ਮੇਰੇ ਪਾਸੇ ਤਾਂ ਚਾਰੇ ਉੱਤੇ ਦਿਮਾਗ ਦੇ ਉੱਤੇ ਚੜ੍ਹ ਕੇ ਪਈਆਂ ਟੈਨਸ਼ਨਾਂ। ਬਿਜ਼ਨਸ ਤੇ ਮੈਂ ਨਹੀਂ ਜਾਂਦਾ, ਸਾਰੀ ਦੁਕਾਨ ਉਹਦੇ ਵਿੱਚ ਖਾਲੀ ਪਈ ਹੈ ਘਰੇ, ਉਧਰੋਂ ਇਹ ਆ ਕੇ ਮੇਰੇ ਤੇ ਚੜ੍ਹਦੇ ਹੈਗੇ।
ਫਿਰ ਹੁਣ ਇਹ ਕੀ ਕਰੇ ਜਵਾਕ, ਉਹਦੇ ਕਣੀ ਵੀ ਦੇਖੋ।
ਜਾ ਯਾਰ, ਮੈਂ ਤੂੰ ਆਪੇ ਕਰ ਲੂੰਗਾ ਗੱਲ, ਮੈਂ ਦੇਖਦਾ, ਮੈਂ ਕਰਦਾ ਰਾਜੂ ਨੂੰ।
ਕੁਛ ਨਾ ਕੁਛ ਪੁੱਠਾ ਹੀ ਕਰਕੇ ਰੱਖ ਦਿੰਦੇ ਆ।
ਜਾਂ ਤੂੰ ਚਾਹ ਦੀ ਘੁੱਟ ਬਣਾ ਦੇ, ਕਰਕੇ ਰੱਖ ਦੇਣਾ ਪੁੱਠਾ ਮੈਂ। ਪਤਾ ਨਹੀਂ ਕੀ ਰੱਬ ਨੇ ਮੇਰੀ ਕਿਸਮਤ 'ਚ ਗੇੜ ਲਿਖਿਆ, ਹਰ ਜਿਹੜਾ ਕੰਮ ਸਿੱਧਾ ਕਰਨ ਜਾਂਦਾ ਉਦੋਂ ਉਹੀ ਪੁੱਠਾ ਹੋ ਜਾਂਦਾ।
ਕੰਮੋ, ਲਿਆ ਯਾਰ ਪਾਣੀ ਦਾ ਗਲਾਸ।
ਦਿਸ ਗਿਆ ਘਰ ਇੰਨੇ ਦਿਨਾਂ ਬਾਅਦ? ਨਿਬੜ ਗਈ ਡਿਊਟੀ? ਪਾਣੀ ਲਿਆ, ਪਾਣੀ ਲਿਆ।
ਡਿਊਟੀ ਤਾਂ ਨਿਬੜ ਗਈ, ਤੈਨੂੰ ਕੀ ਹੋ ਗਿਆ? ਐ ਚੜੀ ਚੜਾਈ ਆਈ ਐ ਮੇਰੇ ਤੇ। ਮੈਂ ਕਿਹੜਾ ਕਿਸੇ ਮੇਲੇ ਤੇ ਗਿਆ ਵਾ ਸੀ? ਡਿਊਟੀ ਤਾਂ ਜਾਣਾ ਹੀ ਐ ਹੁਣ।
ਮੈਂ ਵੀ ਕਿਹੜੇ ਟਾਈਮ ਫਸ ਗਈ। ਤਿੰਨ ਤਿੰਨ ਦਿਨ ਤਾਂ ਤੂੰ ਘਰੇ ਨਹੀਂ ਵੜਦਾ, ਤੈਨੂੰ ਘਰ ਦੀ ਸਾਰ ਹੁੰਦੀ ਹੈ ਮਾੜੀ ਮੋਟੀ?
ਉਹ ਫਿਰ ਮੈਂ ਕਿਹੜਾ ਸ਼ੌਂਕ ਨੂੰ ਜਾਣਾ, ਤਨਖਾਹ ਦਿੰਦੇ ਆ ਮੈਨੂੰ। ਲੋਕਾਂ ਨੂੰ ਤਾਂ ਸਰਕਾਰੀ ਨੌਕਰੀ ਮਿਲਦੀ ਨਹੀਂ, ਘਰੇ ਬਹਿ ਜਾਨਾ, ਖਵਾ ਦੀ ਫਿਰ।
ਘਰੇ ਬਹਿ ਜਾਣਾ, ਖਵਾ ਦੀ। ਮਾੜੀ ਮੋਟੀ ਬੰਦੇ ਨੂੰ ਘਰ ਦੀ ਸਾਰ ਵੀ ਰੱਖਣੀ ਚਾਹੀਦੀ ਐ।
ਲੈ ਘਰ ਦੀ ਸਾਰ ਦੇ ਦੇ, ਦੱਸ ਦੇ ਕੀ ਹੋ ਗਿਆ ਆ ਗਿਆ।
ਕੰਮ ਵਾਲੀ ਹਟ ਗਈ ਹੈਗੀ, ਸਵੇਰ ਦੀ ਕੱਲੀ ਕੰਮ ਕਰੀ ਜਾਨੀ, ਉਧਰੋਂ ਸਿਰ ਦੁਖੀ ਜਾਂਦਾ ਗਾ।
3 ਦਿਨ ਹੋਏ ਹਲੇ ਕੰਮ ਵਾਲੀ ਨੂੰ ਲੱਗੀ ਨੂੰ, ਹੁਣ ਹਟ ਵੀ ਗਈ, ਇਹੋ ਜਿਹਾ ਕੀ ਹੋ ਗਿਆ?
ਤੇਰੇ ਵਰਗੀ ਉਹ ਹੈਗੀ, ਉਹ ਵੀ ਤਾਂ ਕਿਹੜਾ ਕਿਤੇ ਖੜਦੀ ਐ।
ਤੈਨੂੰ 3 ਦਿਨਾਂ 'ਚ ਇਹ ਵੀ ਪਤਾ ਲੱਗ ਗਿਆ ਵੀ ਮੇਰੇ ਵਰਗੀ ਆ ਉਹ? ਆ ਮੈਨੂੰ ਪਤਾ ਲੱਗ ਗਿਆ ਵੀ ਭਜਾਤੀ ਤੂੰ ਉਹ।
ਅੱਛਾ, ਇਹ ਵੀ ਮੇਰੇ 'ਚ ਖੋਟ ਆ ਵੀ ਮੈਂ ਭਜਾਤੀ। ਨਾ ਬੜਾ ਉਹਦਾ ਪੱਖ ਜਿਹਾ ਲੈਣਾ, ਕੀ ਚੱਕਰ ਹੈਗਾ?
ਮੈਨੂੰ ਚੱਕਰ ਦਾ ਕੀ ਪਤਾ, ਮੈਂ ਤਾਂ ਨਾ ਜਾਣਦਾ ਨਾ ਬੁੱਝਦਾ ਵੀ ਕੌਣ ਲੱਗੀ ਸੀ, ਮੈਂ ਤਾਂ ਦੇਖੀ ਵੀ ਨਹੀਂ ਵਿਚਾਰੀ।
ਅੱਛਾ।
ਹੋਰ ਹੀ ਮਰੀ।
ਵਿਚਾਰੀ, ਮੈਨੂੰ ਤਾਂ ਕਹਿੰਦਾ ਤੂੰ ਭਜਾਤੀ ਹੂ, ਉਹ ਵਿਚਾਰੀ ਬਣ ਗਈ ਜਿਹੜੀ ਦੇਖੀ ਵੀ ਨਹੀਂ ਹੈਗੀ।
ਉਹ ਆਪਦੇ ਭਾਂਡੇ ਦਾ ਨਾ ਹਰੇਕ ਨੂੰ ਪਤਾ ਹੀ ਹੁੰਦਾਗਾ।
ਪਤਾ ਲੱਗ ਗਿਆ। ਮੈਂ ਤਾਂ ਪੁਲਿਸ ਵਾਲਿਆਂ ਤੇ ਪਹਿਲਾਂ ਹੀ ਨਹੀਂ ਭਰੋਸਾ ਕਰਦੀ ਹੁੰਦੀ ਸੀ, ਮੈਨੂੰ ਕੀ ਪਤਾ ਸੀ ਵੀ ਤੇਰੇ ਨਾਲ ਵਿਆਹ ਹੋ ਜੂ ਮੇਰਾ।
ਬਸ ਬਸ, ਤੂੰ ਗੱਲ ਦੱਸ ਕੀ ਹੋਈ ਹੈਗੀ? ਮੈਂ ਲੈ ਕੇ
ਕੰਮ ਵਾਲੀ ਰੱਖਦੇ ਨਹੀਂ, ਠੀਕ ਹੈ ਨਾ? ਨਹੀਂ ਆਪ ਕਰ ਲੈ ਕੰਮ।
ਆ ਜਿਹੜੀ ਲੱਗੀ ਸੀ ਇਹਦੇ ਬਾਰੇ ਕੀ ਹੋ ਗਿਆ ਹੁਣ? ਇਹਦੇ ਬਾਰੇ ਤਾਂ ਦੱਸ ਦੇ।
ਬਾਗੀ ਬਸ, ਕਹਿੰਦੀ ਮੈਂ ਨਹੀਂ ਕੰਮ ਕਰਨਾਗਾ। ਹੁਣ ਕੀ ਹੋ ਗਿਆ, ਮੈਂ ਭਜਾਤੀ ਗਾਹਾਂ ਦੀ? ਬਾਪੂ ਨੂੰ ਪੁੱਛ ਲਈ ਬੇਸ਼ੱਕ।
ਮੈਨੂੰ ਤਾਂ ਤੇਰਾ ਨਹੀਂ ਪਤਾ ਲੱਗਦਾ। ਆ 4 ਦਿਨ ਪਹਿਲਾਂ ਕਹੀ ਜਾਂਦੀ ਸੀ ਉਹਦਾ ਬਾਹਲੀ ਨਰਮ ਆ, ਉਹਦਾ ਕਹਿੰਦੀ ਮੈਂ ਸਾਰਾ ਕੰਮ ਕਰਿਆ ਕਰੂੰ। ਆ ਹੁਣ ਅੱਜ ਭੱਜ ਵੀ ਗਈ, ਆਖੇ ਮੈਂ ਨਹੀਂ ਕੰਮ ਕਰਨਾ।
ਹੁਣ ਜਿਵੇਂ ਮੈਨੂੰ ਤੇਰਾ ਮਸਾਂ ਭੇਤ ਆਇਆ ਵਿਆਹ ਤੋਂ ਇੰਨਾ ਟਾਈਮ ਬਾਅਦ, ਉਹਦਾ ਵੀ 3 ਦਿਨ ਬਾਅਦ ਪਤਾ ਲੱਗਿਆ ਵੀ ਉਹ ਵੀ ਇਹੋ ਜਿਹੀ ਨਿਕਲ ਗਈ। ਭੇਤ ਤਾਂ ਮੈਨੂੰ ਹਜੇ ਤੇਰਾ ਨਹੀਂ ਆਇਆ ਪੂਰੀ, ਤੂੰ ਕਿਹੜਾ ਮੈਨੂੰ ਸੱਚ ਦੱਸਦਾ? ਕਹਿੰਦਾ ਡਿਊਟੀ ਤੇ ਜਾਨਾ, ਯਾਰਾਂ ਦੋਸਤਾਂ ਕੋਲ ਆ।
ਉਹ ਬੱਸ ਬੱਸ, ਐਵੇਂ ਨਾ ਬਕਵਾਸ ਕਰਿਆ ਕਰ। ਜਾਂ ਤੂੰ ਵਗ ਜਾ ਕਰ ਮੇਰੀ ਥਾਂ ਤੇ, ਤੂੰ ਬਹਿ ਜਾ ਕਰ ਆਪਦੀਆਂ ਸਹੇਲੀਆਂ ਕੋਲੇ ਜਾ ਕੇ, ਚੰਗਾ? ਤੇ ਤੈਨੂੰ ਪਤਾ ਲੱਗ ਜੂ ਵੀ ਖਿੱਚ ਕੇ ਲੈ ਕੇ ਜਾਂਦੇ ਆ ਕਿ ਨਹੀਂ। ਐਵੇਂ ਮਰੀ ਜਾਂਦੀ ਆ ਹੋਰ ਬਕਵਾਸ, ਆਪਦੀ ਆਪੇ ਪਤਾ ਕਰ ਲੈ ਕੰਮ ਵਾਲੀ।
ਕਰ ਲਾ ਪਤਾ, ਕੋਈ ਨਹੀਂ ਜਨਾਨੀਆਂ ਨੂੰ ਸਮਝ ਸਕਦਾ।
ਹਾਂ, ਇੱਕ ਮਿੰਟ ਰੁਕ ਜਾ, ਬਕਵਾਸ ਕਰੀ ਜਾਂਦੀ ਆ, ਫੋਨ ਆਇਆ। ਹਾਂਜੀ ਸਰ। ਅੱਛਾ ਜੀ, ਮੇਰੇ ਪਿੰਡ ਹੀ? ਠੀਕ ਹੈ ਜੀ।
ਕੀ ਹੋ ਗਿਆ ਆਪਣੇ ਪਿੰਡ, ਦੱਸ ਦੇ।
ਪਹਿਲਾਂ ਮਿਊਟ ਕਰਨ ਦੇ, ਤੁਹਾਨੂੰ ਦੱਸਦਾ ਇੱਕ ਵਾਰੀ, ਪਹਿਲਾਂ ਦਫ਼ਤਰ ਚੋਂ ਤਾਂ ਗੱਲ ਸੁਣ ਲੈਣ ਦੇ ਵੀ ਕੀ ਕਹਿੰਦੇ ਹੈਗੇ।
ਸੁਣ ਲੈ।
ਹਾਂਜੀ, ਠੀਕ ਹੈ, ਠੀਕ ਹੈ ਸਰ, ਓਕੇ ਜੀ, ਓਕੇ। ਠੀਕ ਹੈ ਸਰ, ਜਾ ਕੇ ਆਉਣਾ ਜੀ। Okay sir.
ਹੁਣ ਕਿੱਥੇ ਜਾਣਾ?
ਇੱਥੇ ਨਾ ਪਿੰਡ 'ਚ ਆਪਣੇ ਉਹ ਪਰਲੀ ਫਿਰਨੀ ਤੇ ਨਾ ਕੋਈ ਘਰ ਹੈਗਾ, ਪਤਾ ਨਹੀਂ ਯਾਰ ਕਿਹਦਾ ਕਹਿੰਦਾ ਸੀ ਉਹ, ਜੱਗਾ ਜੱਗਾ ਗਾ, ਮੈਂ ਤਾਂ ਜਾਣਦਾ ਨਹੀਂ। ਤੇ ਉਹਨਾਂ ਦੇ ਨਾ ਮੱਝਾਂ ਚੋਰੀ ਹੋਊਗਾ।
ਫੇਰ ਹੁਣ?
ਫੇਰ ਕੀ, ਜਾ ਕੇ ਆਉਣਾ, ਉਹ ਕਹਿੰਦੇ ਪਤਾ ਕਰਕੇ ਆਓ ਵੀ ਕੀ ਗੱਲਬਾਤ ਹੈ।
ਲੈ ਹੁਣ ਉਧਰ ਨੂੰ ਜਾਣਾ ਹੈ, ਘਰੇ ਰੰਗ ਵਾਲੇ ਆ ਗਏ ਨੇਗੇ, ਉਧਰੋਂ ਕੰਮ ਵਾਲੀ ਬਾਗੀ, ਹੁਣ ਤੁਸੀਂ ਉਧਰ ਨੂੰ ਤੁਰ ਜਾਓ।
ਆਏ ਬੈਠੇ ਆ ਉਹ?
ਹੋਰ ਹੁਣ ਉਧਰ ਪਰਲਾ ਕਮਰਾ ਕਰਨ ਲੱਗੇ ਪਏ ਆ ਰੰਗ ਵਾਲੇ।
ਮੈਂ ਤਾਂ ਆਖਿਆ ਕਿਤੇ ਗਵਾਂਢੀ ਕਰੀ ਜਾਂਦੇ ਆ ਕੁਛ।
ਲੈ ਗਵਾਂਢੀ ਕਰੀ ਜਾਂਦੇ ਆ, ਹਾਂ ਆਹੋ, ਘਰੇ ਸੁਰਤ ਹੋਵੇ ਤਾਂ ਤਾਂ ਹੀ ਪਤਾ ਲੱਗੇ। ਗਵਾਂਢੀਆਂ 'ਚ ਸੁਰਤ ਰਹਿਣੀ ਆ ਨਾ, ਕੋਠੇ ਤੇ ਚੜ ਜਾਣਾ ਹੁੰਦਾ ਸ਼ਾਮ ਨੂੰ ਗਵਾਂਢੀਆਂ ਦੇ ਪਤਾ ਨਹੀਂ ਕੀ ਅੰਬ ਰੱਖੇ ਆ।
ਆ ਜਾ, ਤੈਨੂੰ ਵੀ ਪਤਾ ਲੱਗ ਜੂ, ਆ ਜਾ ਨਾਲ ਹੀ ਚੱਲ ਤੂੰ ਮੇਰੇ, ਆ ਜਾ, ਲੱਗ ਜੂ ਪਤਾ ਵੀ ਕੀ ਕਰਨਾ ਪੈਂਦਾ, ਆ ਜਾ ਬੈਠ।
ਜਾਊਂਗੀ।
ਮਾਰੀ ਜਾਂਦੀਆਂ ਗੱਲਾਂ, ਜਦੋਂ ਕੰਮ ਕਰਨਾ ਲੱਗ ਪਵੇ ਨਾ ਫੇਰ ਪਤਾ ਲੱਗੇ।
ਚੱਲ ਚੱਲ, ਦੇਖਦੀ ਆ ਤੂੰ ਕਿਹੜੀਆਂ ਡਿਊਟੀਆਂ ਕਰਦਾ ਵਾ, ਕਿਹੜੇ ਛਾਪੇ ਮਾਰਦੇ ਹੋ ਤੁਸੀਂ।
ਕਿਹੜੀਆਂ ਡਿਊਟੀਆਂ ਕਰਦਾ।
ਚੱਲ।
ਜਿੰਦਾ ਤਾਂ ਮੈਂ ਲਾ ਤਾ, ਇੱਕ ਵਾਰ ਉਹਨਾਂ ਨੂੰ ਨਾ ਕਾਲ ਕਰ ਦਿੰਦੀ ਹਾਂ।
ਹੈਲੋ।
ਹੈਲੋ।
ਤੁਹਾਡੇ ਲਈ ਜਮਾਂ ਹੀ ਕਮਾਲ ਹੋ ਗਈ, ਤੁਸੀਂ ਪੈਸੇ ਲੈ ਕੇ ਮੁੱਕਰ ਗਏ ਹੈ, ਫੋਨ ਬੰਦ ਕਰ ਲਿਆ। ਜੇ ਤੁਹਾਨੂੰ ਉਹੀ ਪੈਸਿਆਂ ਦੀ ਲੋੜ ਸੀ, ਸਾਥੋਂ ਭੀਖ ਮੰਗ ਲੈਂਦੇ, ਸਾਨੂੰ ਲਾਰਾ ਤਾਂ ਨਾ ਲਾਉਂਦੇ।
ਹੱਦ ਹੋ ਗਈ ਪਹਿਲਾਂ ਤੁਹਾਡੀ, ਤੁਸੀਂ ਬੋਲਦੇ ਕਿਵੇਂ ਹੋ? ਪਹਿਲਾਂ ਕਿਸੇ ਦੀ ਪ੍ਰੋਬਲਮ ਤਾਂ ਸੁਣ ਸਕਦੇ ਹੋ ਵੀ ਕੀ ਪ੍ਰੋਬਲਮ ਸੀ। ਫੋਨ ਕੋਈ ਮੈਂ ਸ਼ੌਂਕ ਨੂੰ ਬੰਦ ਕੀਤਾ?
ਨਾ। ਅੱਛਾ, ਨਹੀਂ ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਜੇ ਕੋਈ ਪ੍ਰੋਬਲਮ ਸੀ ਸਾਨੂੰ ਦੱਸ ਦਿੰਦੇ। ਤੁਸੀਂ ਫੋਨ ਬੰਦ ਕਰ ਲਿਆ, ਫਿਰ ਉਦੋਂ ਬਾਅਦ ਜਦੋਂ ਮੈਂ ਤੁਹਾਨੂੰ ਫੋਨ ਤੇ ਫੋਨ ਲਾਈ ਗਿਆ, ਨੰਬਰ ਬਦਲ ਬਦਲ ਫੋਨ ਲਾਈ ਗਿਆ, ਤੁਸੀਂ ਫਿਰ ਮੈਨੂੰ ਬਲੌਕ ਕਰਤਾ ਨਾ। ਕੀ ਗੱਲ, ਸਾਨੂੰ ਪਤਾ ਨਹੀਂ ਲੱਗਦਾ ਅਸੀਂ ਬੁੱਧੂ ਤੁਰੇ ਫਿਰਦੇ ਹਾਂ?
ਮੇਰੀ ਗੱਲ ਸੁਣੋ ਜੀ, ਮੈਂ ਕੋਈ ਬਲੋਕ ਨਹੀਂ ਕੀਤਾ, ਠੀਕ ਆ? ਮੇਰੀ ਨਾ ਸਿਹਤ ਕਾਫੀ ਖਰਾਬ ਹੋ ਗਈ ਸੀ 2 ਦਿਨਾਂ ਤੋਂ, ਮੈਂ ਬਹੁਤ ਪ੍ਰੋਬਲਮ ਦੇ ਵਿੱਚ ਸੀਗੀ। ਅਤੇ ਰਹੀ ਗੱਲ ਬਲੋਕ ਕਰਨ ਵਾਲੀ, ਨਾਲ ਮੈਂ ਤੁਹਾਨੂੰ ਕਾਹਦੇ ਵਾਸਤੇ ਬਲੋਕ ਕਰਨਾ?
ਇੰਨਾ ਤਾਂ ਮੈਨੂੰ ਪਤਾ ਹੀ ਹੈ, ਠੀਕ ਹੈ, ਬਲੌਕ ਕਰਨਾ ਕਿ ਨਹੀਂ ਬਲੌਕ ਕਰਨਾ। ਅਸੀਂ ਤਾਂ ਤੁਹਾਡੇ ਤੇ ਪੁਲਿਸ ਕੰਪਲੇਂਟ ਕਰਨ ਲੱਗੇ ਸੀ। ਮੈਨੂੰ ਤਾਂ ਤੁਹਾਡਾ ਪਹਿਲਾਂ ਹੀ ਪਤਾ ਸੀਗਾ, ਤੁਸੀਂ ਹੁੰਦੀਆਂ ਹੀ ਇਹੋ ਜਿਹੀਆਂ ਹੈਗੀਆਂ, ਪੈਸੇ ਲੈ ਕੇ ਭੱਜ ਜਾਂਦੀਆਂ, ਮੁੱਕਰ ਜਾਂਦੀਆਂ। ਅਸੀਂ ਤਾਂ ਬਸ ਇਹਦਾ ਮੇਰੇ ਬਾਪੂ ਨੇ ਤੁਹਾਡੇ ਤੇ ਯਕੀਨ ਕਰ ਲਿਆ, ਪਤਾ ਉਹਦੇ ਬਾਪੂ ਨਾਲ ਕਿੰਨਾ ਲੜ ਕੇ ਹਟਿਆ।
ਮੇਰੀ ਗੱਲ ਸੁਣੋ, ਜ਼ਿਆਦਾ ਵੱਧ ਘੱਟ ਬੋਲਣ ਦੀ ਲੋੜ ਨਹੀਂ। ਜੇ ਤੁਹਾਨੂੰ ਇਹ ਗੱਲ ਲੱਗਦੀ ਹੈ ਨਾ, ਆਪਦੇ 7.5 ਲੱਖ ਰੁਪਇਆ ਚੱਕੋ, ਮੈਂ ਕੋਈ ਬੱਚਾ ਬੁੱਚਾ ਨਹੀਂ ਦੇਣਾ।
ਉਹ ਨਹੀਂ ਨਹੀਂ, ਮੇਰੀ ਗੱਲ ਸੁਣੋ, ਫਿਰ ਮੈਂ ਕਿਹੜਾ ਤੁਹਾਨੂੰ ਐਂ ਕਹੀ ਹੈ ਨਾ ਵੀ ਤੁਸੀਂ ਮੁੱਕਰ ਗਏ ਐਂ ਕਰਕੇ, ਪਰ ਸਾਨੂੰ ਗੁੱਸਾ ਤਾਂ ਆਉਂਦਾ ਹੀ ਹੈ ਇੱਕ ਵਾਰ।
ਮੈਂ ਮੰਨਦੀ ਹਾਂ ਵੀ ਫੋਨ ਨਹੀਂ ਗੱਲ ਕਰ ਸਕੀ, ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਮੈਨੂੰ ਇੰਨਾ ਕੁਛ ਬੋਲ ਜਾਓ।
ਹਾਂ, ਫਿਰ ਤੁਸੀਂ ਆਪਦਾ ਵਾਅਦਾ ਵੀ ਨਹੀਂ ਪੂਰਾ ਕੀਤਾ। ਤੁਹਾਨੂੰ ਇੰਨਾ ਪਤਾ ਹੈਗਾ ਵੀ ਤੁਸੀਂ ਸਾਰੀ ਲਿਖਤ ਸਾਡੇ ਨਾਲ ਕੀਤੀ ਪਈ ਹੈਗੀ, ਤੁਸੀਂ ਐਂ ਫੋਨ ਬੰਦ ਕਰਤਾ ਚੁੱਪਚਾਪ।
ਜੇ ਮੈਂ ਲਿਖਤ ਕੀਤੀ ਆ ਨਾ, ਤਾਂ ਹੀ ਤੁਹਾਨੂੰ ਬੈਕ ਕਾਲ ਕੀਤੀ ਆ, ਠੀਕ ਆ ਨਾ? ਅਤੇ ਬਾਕੀ ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਅਤੇ ਮੇਰੀ ਸਿਹਤ ਬਹੁਤ ਜ਼ਿਆਦਾ ਖਰਾਬ ਆ, ਜੇ ਤੁਸੀਂ ਹੋ ਸਕਦਾ ਤਾਂ ਮੈਨੂੰ ਆ ਕੇ ਲੈ ਜਾਓ, ਮੈਂ ਆਪਣੀ ਦਵਾਈ ਵਗੈਰਾ ਵੀ ਲੈਣੀ ਆ ਟਾਈਮ ਸਿਰ।
ਹੂੰ। ਚਲੋ ਤਾਂ ਕੋਈ ਗੱਲ ਨਹੀਂ, ਇੱਥੋਂ ਲੈ ਲਾਂਗੇ ਦਵਾਈ, ਤਾਂ ਇੱਥੇ ਹੈਗਾ ਕੋਈ ਸਾਡੇ ਵਧੀਆ ਡਾਕਟਰ, ਗਿੱਲ ਡਾਕਟਰ ਹੈਗਾ, ਉਸ ਤੋਂ ਦਵਾਈ ਦਵਾ ਲਾਂਗੇ। ਨਾਲੇ ਮੇਰੀ ਗੱਲ ਸੁਣ ਲਓ, ਠੀਕ ਹੈ? ਹੁਣ ਤੁਸੀਂ ਆਪਦਾ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਕਰਕੇ ਆਓਗੇ, ਹੁਣ ਕਿਤੇ ਵੀ ਨਹੀਂ ਜਾਣ ਦੇਣਾ ਤੁਹਾਨੂੰ ਅਸੀਂ ਵਾਪਸ। ਜਿਹੜਾ ਤੁਹਾਡਾ ਲੀੜਾ ਕੱਪੜਾ ਹੈਗਾ ਕਿਹੜਾ ਤੁਸੀਂ ਚੱਕ ਲਿਆਓ, ਬਾਅਦ 'ਚ ਤੁਹਾਨੂੰ ਮੌਕੇ ਤੇ ਅਸੀਂ ਸਾਰੇ ਕੱਪੜੇ ਦਵਾ ਦਾਂਗੇ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਤੁਸੀਂ ਆ ਜਾਓ, ਮੈਂ ਆਪਦੀ ਸਾਰੀ ਪੈਕਿੰਗ ਕਰ ਲੈਂਦੀ ਹਾਂ।
ਹਾਂ ਹਾਂ, ਤੁਸੀਂ ਐਵੇਂ ਫਿਕਰ ਨਾ ਕਰੋ, ਇੱਥੇ ਮੰਮੀ ਹੈਗੀ ਆ, ਮੰਮੀ ਤੁਹਾਡਾ ਪੂਰਾ ਧਿਆਨ ਰੱਖੂਗੀ।
ਠੀਕ ਠੀਕ ਆ, ਓਕੇ ਜੀ।
ਹਾਂ, ਬਸ ਤੁਸੀਂ ਮੈਨੂੰ ਐਡਰੈਸ ਕਰ ਦਿਓ, WhatsApp ਕਰ ਦਿਓ ਤੇ ਮੈਂ ਹੁਣੀ ਆ ਕੇ ਤੁਹਾਨੂੰ ਲੈ ਜਾਂਦਾ।
ਓਕੇ ਓਕੇ, ਮੈਂ ਤੁਹਾਨੂੰ ਨਾ ਵੀ ਆਪਦਾ WhatsApp address send ਕਰਦੀ ਹਾਂ ਅਤੇ ਤੁਸੀਂ ਮੈਨੂੰ ਆ ਜਾਓ ਅਤੇ ਲੈ ਜਾਓ।
Okay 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 okay.
Okay okay.
ਸ਼ੁਕਰ ਹੈ ਮਾਲਕਾ।
ਹੱਦ ਹੀ ਹੋ ਗਈ, ਲੈ ਕਿੱਦਾਂ ਬੋਲਦੇ ਸੀ, ਕਿਸੇ ਦੀ ਪ੍ਰੋਬਲਮ ਸਮਝਦੇ ਹੀ ਨਹੀਂ ਹੈਗੇ। ਮੈਂ ਬਿਮਾਰ ਹੋ ਗਈ ਸੀ, ਮੈਂ ਇੱਦਾਂ ਥੋੜ੍ਹੀ ਇਹਨਾਂ ਦਾ ਫੋਨ ਬੰਦ ਕੀਤਾ ਸੀ, ਨਾਲੇ ਮੈਂ ਫੋਨ ਕਾਹਦੇ ਵਾਸਤੇ ਬੰਦ ਕਰਨਾ। ਚਲ ਕੋਈ ਗੱਲ ਨਹੀਂ, ਹੁਣ ਇਹਨਾਂ ਨੂੰ ਕਹਿ ਤਾ ਅਤੇ ਇੱਕ ਵਾਰ ਮੈਨੂੰ ਆ ਕੇ ਲੈ ਜਾਣਗੇ।